ਲਓ ਜੀ ਮੇਰੇ ਵੀਰ ਭਰਾਵੋ, ਤੁਹਾਨੂੰ ਪੱਚੀ ਹਜ਼ਾਰ ਦੇ ਨੇੜੇ ਤੇੜੇ ਬਣ ਜੂ ਬਛੇਰਾ ਇਹ, ਤੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ, ਰੇਟ ਸਮੇਤ ਸਾਰੀ ਡਿਟੇਲ ਆਪਾਂ ਤੁਹਾਡੇ ਨਾਲ ਵੀਡੀਓ 'ਚ ਸਾਂਝੀ ਕਰਾਂਗੇ। ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ ਤੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਜੇ ਤੁਸੀਂ ਆਪਣੇ ਪੇਜ ਤੇ ਵੀਡੀਓ ਕਰਾਉਣਾ ਚਾਹੁੰਦੇ ਹੋ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਆ ਵੀਡੀਓ ਦੇ ਐਂਡ ਵਿੱਚ ਮੈਂ ਨੰਬਰ ਦਿੱਤਾ ਹੋਇਆ, ਉਸ ਨੰਬਰ ਤੇ ਮੈਸੇਜ ਕਰ ਸਕਦੇ ਹੋ। ਤੇ ਕਰਦੇ ਹਾਂ ਜੀ ਬਛੇਰੇ ਦੀ ਡਿਟੇਲ ਬਾਰੇ ਗੱਲਬਾਤ। ਤੇ ਮਿੱਤਰੋ, ਛੇ ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ, ਤਰਵੰਜਾ ਚੁਰੰਜਾ ਇੰਚ ਹਾਈਟ ਹੈ ਜੀ। ਤੇ ਮੁੱਲ ਬਾਈ ਹੋਰੇ ਕਰਦੇ ਆ ਅਠਾਈ ਹਜ਼ਾਰ, ਬਾਕੀ ਮੌਕੇ ਤੇ ਹੋ ਜਾਊਗਾ। ਕਿਰਪਾ ਕਰਕੇ ਟਾਈਮ ਪਾਸ ਵਾਲਾ ਵੀਰ ਭਰਾ ਫੋਨ ਨਾ ਕਰੇ। ਤੇ ਜਿੰਨੀ ਕੁ ਆਪਾਂ ਨੂੰ ਡਿਟੇਲ ਦੱਸੀ ਆ ਤੁਹਾਡੇ ਨਾਲ ਸਾਂਝੀ ਕਰਤੀ। ਮੋਹਾਲੀ ਏਰੀਆ ਬਾਈ ਹੋਰਿਆਂ ਦਾ, ਮੁੱਲ ਬਾਈ ਹੋਰੇ ਅਠਾਈ ਹਜ਼ਾਰ ਕਰਦੇ ਆ, ਬਾਕੀ ਮੌਕੇ ਤੇ ਹੋ ਜੂ। ਤੇ ਬਾਕੀ ਤੁਸੀਂ ਹੁਣ ਕਰ ਲਓ ਸੰਪਰਕ। ਟਾਈਮ ਪਾਸ ਵਾਲਾ ਵੀਰ ਭਰਾ ਕਿਰਪਾ ਕਰਕੇ ਫੋਨ ਨਾ ਕਰੇ, ਜਿਹਨੇ ਲੈਣਾ ਉਹੀ ਵੀਰ ਭਰਾ ਫੋਨ ਲਾਵੇ ਜੀ। ਨੰਬਰ ਸਕਰੀਨ ਤੇ ਆ ਤੇ ਕਰ ਲਓ ਸੰਪਰਕ। ਤੇ ਵੀਡੀਓ ਕਰਵਾਉਣ ਲਈ ਆਪਣੇ ਨਾਲ ਜਿਹੜਾ ਨੰਬਰ ਨੂੰ ਸਕਰੀਨ ਤੇ ਵੇਖ ਰਹੇ ਹੋ, ਅੱਸੀ ਪੰਜ ਅਠਤਾਲੀ ਵੀਹ ਤਿੰਨ ਚਾਲੀ, ਇਹ ਨੰਬਰ ਤੇ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਧੰਨਵਾਦ।